Punjab ਯੂਨੀਵਰਸਿਟੀ ਚੰਡੀਗੜ੍ਹ ਦੀ ਉਸੇ ਥਾਂ ਤੇ ਹਾਂ ਜਿੱਥੇ ਲਗਾਤਾਰ 28 ਤਰੀਕ ਤੋਂ ਬਾਅਦ ਸਟੂਡੈਂਟ ਮੋਰਚਾ ਖੋਲ੍ਹ ਕੇ ਬੈਠੇ ਨੇ। ਮੰਗ ਉਹਨਾਂ ਦੀ ਸਭ ਨੂੰ ਪਤਾ ਹੈ, ਪਰ ਅਮਨ ਮੇਰੇ ਨਾਲ ਨੇ। ਅਮਨ ਲਗਾਤਾਰ ਇਸ ਮਸਲੇ ਤੇ ਹੀ ਨਹੀਂ, ਕਈ ਮਸਲਿਆਂ ਤੇ ਆਪ ਦੀ ਗੱਲ ਸਾਂਝਾ ਕਰਦੇ ਨੇ। ਅਮਨ ਜੀ, ਨੋਟੀਫਿਕੇਸ਼ਨ ਤਾਂ ਵਾਪਸ ਲੈ ਲਿਆ, ਹੁਣ ਕੱਲ ਨੂੰ ਮੀਟਿੰਗ ਵੀ ਹੋਣ ਵਾਲੀ ਆ। ਕਿਵੇਂ ਉਮੀਦ ਹੈ ਕੋਈ ਕਿ ਮੀਟਿੰਗ ਤੋਂ ਬਾਅਦ ਅਗਲਾ ਰੁਖ ਅਖਤਿਆਰ ਹੋਏਗਾ ਜਾਂ ਫਿਰ ਹੋਰ ਕੋਈ ਰਾਹ ਕੱਢਣਾ ਪਏਗਾ?
ਬਿਲਕੁਲ, ਜਿਵੇਂ ਪਿਛਲਾ ਇਕੱਠ ਜਿਹੜਾ ਉਹ 10 ਤਰੀਕ ਨੂੰ ਹੋਇਆ ਸੀ ਇੱਥੇ, 10 ਨਵੰਬਰ ਨੂੰ। ਉਸ ਇਕੱਠ ਤੋਂ ਬਾਅਦ ਇੱਕ ਉਮੀਦ ਸੀਗੀ ਵੀ ਜਿਵੇਂ ਉਸ ਤੋਂ ਇੱਕ ਦਿਨ ਪਹਿਲਾਂ ਵੀ ਅਥਾਰਟੀਜ਼ ਇਹ ਕਹਿ ਰਹੀਆਂ ਸੀ ਵੀ ਅਸੀਂ ਛੇਤੀ ਤੋਂ ਛੇਤੀ ਅਨਾਉਂਸ ਕਰਾਂਗੇ ਸ਼ਡਿਊਲ, ਤੇ ਸਾਡੇ ਇੱਥੇ ਮੋਰਚੇ ਦੀ ਇਹੀ ਮੰਗ ਰਹੀ ਹੈ ਵੀ ਸ਼ਡਿਊਲ ਤਾਂ ਘੱਟੋ ਘੱਟ ਅਨਾਉਂਸ ਕੀਤਾ ਜਾਵੇ। ਤੇ ਉਹ ਤੋਂ ਬਾਅਦ ਹੁਣ ਦੇਖੋ 10 ਦਿਨ ਹੋਣ ਨੂੰ ਆਏ ਨੇ, ਅੱਜ 19 ਤਰੀਕ ਹੋ ਗਈ ਹੈ। ਕੱਲ ਨੂੰ 20 ਤਰੀਕ ਦੀ ਮੀਟਿੰਗ ਇਸੇ ਗੱਲ ਲਈ ਰੱਖੀ ਗਈ ਹੈ ਤਾਂ ਕਿ ਅਗਲਾ ਐਕਸ਼ਨ ਪਲਾਨ ਆ ਜਿਹੜਾ ਉਹ ਤਿਆਰ ਕੀਤਾ ਜਾ ਸਕੇ, ਤਾਂ ਕਿ ਜਿਹੜੀਆਂ ਸਿਰਫ ਸਟੂਡੈਂਟਸ ਨਹੀਂ ਬਲਕਿ ਜਿਹੜੀਆਂ ਬਾਹਰੋਂ ਵੀ ਆਰਗੇਨਾਈਜੇਸ਼ਨਸ ਇਹਦੀਆਂ ਸਪੋਰਟ ਕਰ ਰਹੀਆਂ ਨੇ ਇਸ ਪੂਰੇ ਮਸਲੇ ਨੂੰ, ਤੇ ਉਹਨਾਂ ਨੂੰ ਨਾਲ ਲੈ ਕੇ ਇੱਕ ਅਗਲਾ ਐਕਸ਼ਨ ਪਲਾਨ ਉਲੀਕੀਏ ਤਾਂ ਕਿ ਅੱਗੇ ਜਿਹੜਾ ਮੋਰਚਾ ਵਾ ਇਹਨੂੰ ਅੱਗੇ ਕਿਸ ਫਾਰਮ 'ਚ ਅੱਗੇ ਲੈ ਕੇ ਜਾਣਾ ਹੈ। ਤਾਂ ਕਿ ਕਿਉਂਕਿ ਇਹ ਦੇਖੋ, ਇਹ ਤਾਂ ਸਾਫ਼ ਹੈ ਵੀ ਜੇ ਪ੍ਰੈਸ਼ਰ ਨਹੀਂ ਪੈਂਦਾ ਅਥਾਰਟੀਜ਼ ਦੇ ਉੱਤੇ ਤਾਂ ਉਹਨਾਂ ਨੇ ਕੁਝ ਨਹੀਂ ਕਰਨਾ। ਉਹਨਾਂ ਦੀਆਂ ਕੁਝ ਚੀਜ਼ਾਂ ਸਾਫ਼ ਨੇ ਵੀ ਉਹ ਇਸ ਯੂਨੀਵਰਸਿਟੀ ਦੇ ਨੂੰ ਸੈਂਟਰਲਾਈਜ਼ ਕਰਨਾ ਚਾਹੁੰਦੇ ਨੇ, ਤੇ ਉਹਨੂੰ ਲੈ ਕੇ ਉਹਨਾਂ ਨੇ ਸੈਨੇਟ ਦੀ ਰਿਫਾਰਮਸ ਪ੍ਰਪੋਜ਼ ਕੀਤੇ, ਉਹ ਬੋਰਡ ਆਫ ਗਵਰਨੈਂਸ ਲਿਆਉਣਾ ਚਾਹੁੰਦੇ ਨੇ। ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਇਹ ਇਸੇ ਕਰਕੇ ਕੀਤੀਆਂ ਜਾ ਰਹੀਆਂ ਨੇ ਤਾਂ ਕਿ ਇਹਦੇ ਉੱਤੇ BJP ਦਾ ਕੰਟਰੋਲ ਆਵੇ ਸਿੱਧਾ ਯੂਨੀਵਰਸਿਟੀ ਦੇ ਉੱਤੇ, ਜਿਹਦੇ ਲਈ ਉਹ ਉਹਨਾਂ ਤੇ ਜਿਹੜਾ ਉਹਨਾਂ ਲਈ ਬਣ ਨਹੀਂ ਰਿਹਾ। ਤਾਂ ਇਸੇ ਕਰਕੇ ਇਹ ਚੰਗੀ ਗੱਲ ਹੈ ਵੀ ਹੁਣ ਕੱਲ ਨੂੰ ਇੱਕ ਮੀਟਿੰਗ ਦੇ ਸੱਦਾ ਜਿਹੜਾ ਦਿੱਤਾ ਗਿਆ ਹੈ ਤੇ ਅਸੀਂ ਵੀ ਉਹਦੇ ਵਿੱਚ ਸ਼ਾਮਲ ਹੋਵਾਂਗੇ ਤੇ ਅਗਲਾ ਫਿਰ ਐਕਸ਼ਨ ਪਲਾਨ ਆਊ।
ਨਹੀਂ, ਮੀਟਿੰਗ ਦੇ ਸੰਬੰਧ ਦੇ ਵਿੱਚ ਕਿਹਨਾਂ ਗੱਲਾਂ ਤੇ ਮੁੱਖ ਤੌਰ ਤੇ ਚਰਚਾ ਹੋਏਗੀ?
ਦੇਖੋ, ਇਹ ਤਾਂ ਅਗਲਾ ਐਕਸ਼ਨ ਪਲਾਨ ਬੇਸਿਕਲੀ ਸਾਰੀਆਂ ਜਿਹੜੀਆਂ ਆਰਗੇਨਾਈਜੇਸ਼ਨਸ ਆਉਣਗੀਆਂ ਉਹਨਾਂ ਨਾਲ ਇਹੀ ਡਿਸਕਸ ਕਰਨਾ ਹੈ ਵੀ ਅੱਗੇ ਹੁਣ ਮੋਰਚੇ ਨੂੰ ਕੀ ਕਰਨਾ ਚਾਹੀਦਾ ਹੈ, ਕਿਸ ਤਰ੍ਹਾਂ ਦਾ ਕੋਈ ਐਕਸ਼ਨ ਪਲਾਨ ਲੈਣਾ ਚਾਹੀਦਾ ਹੈ, ਵੀ ਇੱਕ ਇਕੱਠ ਇੱਥੇ ਯੂਨੀਵਰਸਿਟੀ ਦੇ ਅੰਦਰ ਕਰ ਲਿਆ ਹੈ, ਕੀ ਸਾਨੂੰ ਬਾਹਰ ਇਕੱਠ ਕਰਨਾ ਚਾਹੀਦਾ ਹੈ, ਬਾਹਰ ਡਿਸਟ੍ਰਿਕਟ ਲੈਵਲਸ ਤੇ ਕਰਨਾ ਚਾਹੀਦਾ ਹੈ, ਕਿਸ ਲੈਵਲ ਤੇ ਅੱਗੇ ਕਰਨਾ ਹੈ, ਉਹ ਸਾਰਾ ਮੀਟਿੰਗ ਦੇ ਵਿੱਚ ਉਸੇ ਲਈ ਇੱਕ ਪ੍ਰਪੋਜ਼ਡ ਮੀਟਿੰਗ ਹੈ। ਸਿਰਫ ਆਰਗੇਨਾਈਜ਼ਰਸ ਜਿਹੜੇ ਨੇ ਅੱਡ ਅੱਡ ਆਰਗੇਨਾਈਜੇਸ਼ਨਸ ਦੇ ਜਿਹੜੇ ਇਹਨੂੰ ਸਪੋਰਟ ਕਰ ਰਹੇ ਨੇ, ਉਹਨਾਂ ਦੀ ਮੀਟਿੰਗ ਕਾਲ ਕੀਤੀ ਗਈ ਹੈ ਜੀ ਕੱਲ੍ਹ।
ਅੱਛਾ, ਤੇ ਪੁਰਾਣੇ ਸਟੂਡੈਂਟਸ ਵੀ ਉਰੇ ਤੁਹਾਡੇ ਨਾਲ ਜਿਹੜੇ ਪੜ੍ਹੇ ਨੇ ਜਾਂ ਉਸ ਤੋਂ ਪਹਿਲਾਂ ਪੜ੍ਹੇ ਨੇ, ਕਿਉਂਕਿ ਮੈਂ ਆਪ ਤੁਹਾਡੀਆਂ ਕਈ ਵੀਡੀਓ ਸੋਸ਼ਲ ਮੀਡੀਆ ਤੇ ਦੇਖ ਰਿਹਾ, ਤੇ ਉਸ ਆਧਾਰ ਤੇ ਇੱਕ ਚੀਜ਼ ਹੋਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਸੀਨੇਟ, ਸਿੰਡੀਕੇਟ ਜਿਹੜੀਆਂ ਚੀਜ਼ਾਂ ਨੇ ਉਹਦੇ ਵਿੱਚ ਸਭ ਦਾ ਇੱਕ ਮਤ ਕਿਉਂ ਨਹੀਂ ਨਜ਼ਰ ਆ ਰਿਹਾ?
ਨਹੀਂ, ਸੈਨੇਟ ਤੇ ਸਿੰਡੀਕੇਟ ਦੇ ਵਿੱਚ ਜਿਹੜੇ ਸਟੂਡੈਂਟਸ ਨੇ, ਜਿਹੜੇ ਵੀ ਯੂਨੀਵਰਸਿਟੀ ਦੇ ਨਾਲ ਰੱਖਦੇ ਨੇ, ਰਾਬਤਾ ਰੱਖਦੇ ਨੇ, ਉਹ ਤਾਂ ਸਾਰੇ ਇਸ ਗੱਲ ਤੇ ਇੱਕਮਤ ਨੇ ਵੀ ਸੈਨੇਟ ਦੀਆਂ ਇਲੈਕਸ਼ਨਸ ਹੋਣੀਆਂ ਚਾਹੀਦੀਆਂ ਨੇ, ਸੈਨੇਟ ਵਿੱਚੋਂ ਹੀ ਸਿੰਡੀਕੇਟ ਚੁਣੀ ਜਾਣੀ ਚਾਹੀਦੀ ਹੈ, ਜਿਵੇਂ ਅੱਗੇ ਹੁੰਦਾ ਵੀ ਉਹਦੇ 15 ਮੈਂਬਰ ਚੁਣੇ ਜਾਂਦੇ ਨੇ। ਤਾਂ ਉਸ ਤਰ੍ਹਾਂ ਦੇ ਨਾਲ ਕੋਈ ਇਹਦੇ ਵਿੱਚ ਫੇਰ ਬਦਲ ਨਹੀਂ ਹੋਣਾ ਚਾਹੀਦਾ ਜਿਵੇਂ ਇੰਨੇ ਸਾਲਾਂ ਤੋਂ ਚੱਲਦਾ ਆ ਰਿਹਾ ਵਾ। ਤੇ ਇਹਦੇ ਵਿੱਚ ਮੈਨੂੰ ਨਹੀਂ ਲੱਗਦਾ ਕੋਈ ਦੋ ਰਾਏ ਆ। ਜਿਹੜੇ ਕੋਈ ਇਹੋ ਜਿਹੇ ਸਟੂਡੈਂਟਸ ਪੁਰਾਣੇ ਇੱਥੋਂ ਪੜ੍ਹ ਕੇ ਗਏ ਨੇ, ਕੋਈ ਉਹ ਹੋ ਸਕਦੇ ਨੇ ਜਿਹੜੇ ਸਿੱਧਾ ਸਿੱਧਾ BJP ਦੇ ਆਪਾਂ ਕਹਿ ਲਈਏ ਵੀ ਏਜੰਡਾਜ਼ ਦੇ ਨਾਲ ਉਹਨਾਂ ਦੀ ਹਾਮੀ ਭਰਦੇ ਨੇ, ਉਹ ਸਟੂਡੈਂਟਸ ਹੋਣਗੇ ਜਿਹੜੇ ਵਿਰੋਧ ਕਰਦੇ ਹੋਣਗੇ। ਇਹੋ ਜਿਹੇ ਬਹੁਤ ਮੌਕਾ ਪ੍ਰਸਤ ਲੋਕ ਵੀ ਨੇ, ਕਿਉਂਕਿ ਅੱਜ ਕੱਲ੍ਹ ਗਵਰਨਮੈਂਟ ਉਹਨਾਂ ਦੀ ਆ, ਇੱਥੇ ਯੂਨੀਵਰਸਿਟੀ ਦੇ ਵਿੱਚ ਪ੍ਰਸ਼ਾਸਨ ਉਹਨਾਂ ਦਾ ਹੈ, ਤਾਂ ਬਹੁਤ ਸਾਰਿਆਂ ਨੂੰ ਆਪਣੀਆਂ ਪੋਸਟਾਂ ਦਾ ਲਾਲਚ ਹੁੰਦਾ ਵੀ ਸਾਨੂੰ ਕੋਈ ਨਾ ਕੋਈ ਪੋਸਟ ਕਿਸੇ ਤਰੀਕੇ ਨਾਲ ਮਿਲ ਜੇ ਇੱਥੇ, ਤਾਂ ਆਪਣੇ ਇੱਕ ਤਰ੍ਹਾਂ ਨਾਲ ਆਪਾਂ ਕਹਿ ਰਹੇ ਵੀ ਮੌਕਾ ਪ੍ਰਸਤ ਬੰਦੇ ਨਹੀਂ ਹੋਣਗੇ ਉਹ, ਜਾਂ ਫਿਰ ਉਹ ਸਿੱਧੇ ਉਹਨਾਂ ਦੀ ਆਈਡੀਓਲੋਜੀ ਦੇ ਨਾਲ ਖੜੇ ਬੰਦੇ ਨੇ ਜਿਹੜੇ ਇਹ ਕਹਿ ਰਹੇ ਨੇ ਵੀ ਇਹ ਹੋਣਾ ਚਾਹੀਦਾ। ਅਦਰਵਾਈਜ਼ ਬਾਕੀ ਸਾਰੇ ਜਿੰਨੇ ਵੀ ਡੈਮੋਕ੍ਰੈਟਿਕ ਲੋਕ ਨੇ, ਜਿੰਨੇ ਵੀ ਜਮਹੂਰੀਅਤ ਪਸੰਦ ਲੋਕ ਨੇ, ਉਹਨਾਂ ਦੀ ਤਾਂ ਇੱਕੋ ਮੰਗ ਹੈ ਵੀ ਇਸ ਯੂਨੀਵਰਸਿਟੀ ਦੀ ਜਿਹੜੀ ਇੱਕ ਆਪਣੀ ਪਾਰਲੀਮੈਂਟ ਹੈ ਸੈਨੇਟ, ਵੀ ਉਹ ਬਹਾਲ ਹੋਣੀ ਚਾਹੀਦੀ ਹੈ ਤੇ ਉਹ ਅੱਜ ਉਹਨੂੰ ਲੈ ਕੇ ਜਿਹੜਾ ਮੋਰਚਾ ਹੈ ਉਹ ਪੂਰਾ ਕਾਇਮ ਹੈ ਜੀ।
ਅੱਛਾ, ਇੱਥੇ Gen-Z ਬਾਰੇ ਮੈਂ ਖਾਸ ਤੌਰ ਤੇ ਤੁਹਾਨੂੰ ਤੋਂ ਪੁੱਛਣਾ ਚਾਹੂੰਗਾ, ਕਿਉਂਕਿ ਕਈ ਸਟੂਡੈਂਟਸ ਨੇ ਉਹਨਾਂ ਦੇ ਤੇ ਤੁਹਾਡੇ ਵਿਚਾਰ ਰਲਦੇ ਮਿਲਦੇ ਵੀ ਨੇ ਤੇ ਉਸ ਜਨਰੇਸ਼ਨ ਦੇ ਵੀ, ਤੇ ਉਹ ਉਸ ਤਰੀਕੇ ਨਾਲ ਐਕਟਿਵ ਹੈਗੇ ਜਾਂ ਸਿਰਫ ਸੋਸ਼ਲ ਮੀਡੀਆ ਰਾਹੀਂ ਪ੍ਰਚਾਰ ਕਰਦੇ ਹੋਏ ਨਜ਼ਰ ਆ ਰਹੇ?
ਨਹੀਂ, Gen-Z ਦੇ ਵੀ ਸਟੂਡੈਂਟਸ ਜਿਹੜੇ ਨੇ, ਤੁਸੀਂ ਹੁਣ ਦੇਖੋ ਵੀ ਮੋਰਚੇ ਤੇ ਜਿਹੜੇ ਸਟੂਡੈਂਟਸ ਆਉਂਦੇ ਨੇ ਉਹ ਸਾਰੇ ਨੇ, ਤੇ ਜਿਹੜੀ ਯੂਨੀਵਰਸਿਟੀ 'ਚ ਪੜ੍ਹਦੇ ਨੇ ਉਹ ਵੀ ਸਟੂਡੈਂਟਸ ਵੀ ਆਉਂਦੇ ਨੇ। ਅੱਜ ਸਾਰੇ ਹੀ ਸਟੂਡੈਂਟਸ, ਸਿਰਫ ਉਹ ਨਹੀਂ ਵੀ ਜਿਹੜੇ ਪਾਸ ਆਊਟ ਹੋਏ ਨੇ, ਜਿਹੜੇ ਇੱਥੇ ਪੜ੍ਹ ਵੀ ਰਹੇ ਨੇ, ਤੇ ਉਹਦੇ ਵਿੱਚ ਬਹੁਤੇ ਸਟੂਡੈਂਟਸ ਹੁਣ Gen-Z ਦੇ ਆ ਗਏ ਨੇ ਜਿਹੜੇ ਮਾਸਟਰਸ ਜਾਂ ਬੈਚਲਰਸ ਦੇ ਕੋਰਸਸ ਦੇ ਵਿੱਚ ਨੇ, PhD ਵਿੱਚ ਤਾਂ ਪੁਰਾਣੇ ਸਟੂਡੈਂਟਸ ਨੇ, ਤਾਂ ਅੱਜ ਉਹ ਵੀ ਨਾਲ ਖੜੇ ਨੇ, ਨਹੀਂ ਤਾਂ ਬਿਨਾਂ ਸਟੂਡੈਂਟਸ ਦੀ ਸਪੋਰਟ ਤੇ ਇਹ ਮੋਰਚਾ ਲੰਬਾ ਚੱਲ ਵੀ ਨਹੀਂ ਸਕਦਾ ਜੀ।
ਤੇ ਨਹੀਂ, ਰਾਜਨੀਤੀ ਨਾ ਹੋਵੇ, ਉਹਦੇ ਲਈ ਕੀ ਮੁੱਕਦੀ ਗੱਲ ਤੁਸੀਂ ਕਹੋਗੇ?
ਰਾਜਨੀਤੀ ਨਾ ਹੋਵੇ ਅੱਛਾ, ਨਹੀਂ, ਮੈਂ ਤਾਂ ਮੇਰੇ ਤਾਂ ਸਿਰਫ ਇੰਨੀ ਗੱਲ ਹੈ ਵੀ ਦੇਖੋ, ਕੋਈ ਵੀ ਚੀਜ਼ ਜਦੋਂ ਤੋਂ ਤੁਸੀਂ ਕੀ ਪਾਉਣਾ, ਕਿੱਥੇ ਜਾਣਾ, ਕਿੰਨੇ ਵਜੇ ਜਾਣਾ, ਤੁਹਾਡੀਆਂ ਫੀਸਾਂ ਕਿੰਨੀਆਂ ਹੋਣਗੀਆਂ, ਤੁਹਾਡੇ ਹੋਸਟਲ ਦੇ ਟਾਈਮਿੰਗਸ ਕੀ ਹੋਣਗੇ, ਜਦੋਂ ਹਰ ਇੱਕ ਚੀਜ਼ ਜਿਹੜੀ ਹੈ ਉਹ ਪੋਲਿਟਿਕਸ ਗਵਰਨ ਕਰਦੀ ਹੈ, ਇਸ ਕਰਕੇ ਪੋਲਿਟਿਕਸ ਤੋਂ ਦੂਰ ਤਾਂ ਨਹੀਂ ਰਿਹਾ ਜਾ ਸਕਦਾ।
ਪ੍ਰਦਰਸ਼ਨ ਦੇ ਵਿੱਚ ਜੋ ਚੀਜ਼ਾਂ ਵਿਚਾਰ।
ਰਾਜਨੀਤੀ ਹੋਣੀ ਚਾਹੀਦੀ ਹੈ, ਸਿਆਸਤ ਹੋਣੀ ਚਾਹੀਦੀ ਹੈ, ਪਰ ਕਿਸ ਤਰ੍ਹਾਂ ਦੀ ਉਹ ਹੋਣੀ ਚਾਹੀਦੀ ਹੈ ਜਿਹੜੀ ਸਟੂਡੈਂਟਸ ਦੇ ਪੱਖੀ ਹੋਵੇ। ਉਹ ਜਿਹੜੀ ਸਿਆਸਤ ਹੈ ਵੀ ਜਿਹੜੇ ਸਿਆਸੀ ਲੀਡਰ ਨੇ ਜਿਹੜੇ ਉਹ ਆ ਕੇ ਇਸ ਮੋਰਚੇ ਨੂੰ ਵਰਤਣਗੇ, ਵੀ ਉਹ ਆਪਣੀ ਜਿਨ੍ਹਾਂ ਦੀਆਂ ਸਰਕਾਰਾਂ ਰਹੀਆਂ ਨੇ ਅਕਾਲੀਆਂ ਦੀਆਂ, ਉਹ ਭਾਵੇਂ ਕਾਂਗਰਸ ਦੀ ਹੈ ਭਾਵੇਂ ਹੁਣ ਆਮ ਆਦਮੀ ਪਾਰਟੀ ਦੀ ਹੈ, ਇਹਨਾਂ ਨੇ ਆਪਦਾ ਬਣਦਾ ਹੋਇਆ ਕੰਮ ਕਦੇ ਨਹੀਂ ਕੀਤਾ। ਜਿਹੜੀ ਉਹਨਾਂ ਦੀ ਜ਼ਿੰਮੇਵਾਰੀ ਹੈ ਜਿਹਦੇ ਲਈ ਉਹਨਾਂ ਨੂੰ ਚੁਣ ਕੇ ਭੇਜਿਆ ਗਿਆ, ਇਹਨਾਂ ਨੇ ਉਹ ਕਦੇ ਪੂਰਾ ਨਹੀਂ ਕੀਤਾ, ਤਾਂ ਉਹਨਾਂ ਨੂੰ ਕੋਈ ਹੱਕ ਨਹੀਂ ਹੈਗਾ ਅੱਜ ਮੋਰਚੇ ਦੇ ਵਿੱਚ ਆਉਣ ਦਾ। ਜੇ ਉਹ ਮੋਰਚੇ 'ਚ ਆ ਕੇ ਸਪੋਰਟ ਦਿੰਦੇ ਨੇ, ਆਉਣ ਮੋਰਚੇ ਦੇ ਵਿੱਚ ਬੈਠ ਜਾਣ, ਸਪੋਰਟ ਦੇ ਦੇਣ। ਪਰ ਮੈਨੂੰ ਲੱਗਦਾ ਬਿਲਕੁਲ ਮੈਂ ਉਹੀ ਕਹਿ ਰਹੀ ਹਾਂ ਵੀ ਉਹ ਸੁਖਬੀਰ ਬਾਦਲ ਉਹਨਾਂ ਨੇ ਤਾਂ 8-9 ਦੇ ਵਿੱਚ NOC ਦੇਤੀ ਸੀ।
ਬਾਦਲ ਸਾਹਿਬ ਵੀ ਤਾਂ ਆਏ।
ਜਿਵੇਂ ਹੁਣ ਇਸ ਯੂਨੀਵਰਸਿਟੀ ਨੂੰ ਸੈਂਟਰਲ ਯੂਨੀਵਰਸਿਟੀ ਬਣਾਉਣ ਲਈ NOC ਦੀ ਲੋੜ ਹੁੰਦੀ ਹੈ Punjab ਸਰਕਾਰ ਤੋਂ, ਉਹਨਾਂ ਨੇ ਦੇਤੀ ਸੀ 8 ਜਾਂ 9 ਦੇ ਵਿੱਚ, ਉਦੋਂ ਤਾਂ ਬਣੀ ਨਹੀਂ ਇਹ ਯੂਨੀਵਰਸਿਟੀ। ਪਰ ਅਦਰਵਾਈਜ਼ ਉਹਨਾਂ ਦਾ ਵੀ ਕਦੇ ਇਸ ਯੂਨੀਵਰਸਿਟੀ ਦੇ ਵਿੱਚ ਕੋਈ ਇਹਨੂੰ ਫੰਡ ਪ੍ਰੋਪਰ ਦਿੱਤੇ ਜਾਣ, ਇਹਨੂੰ ਲੈ ਕੇ ਆਪਦਾ ਦਾਅਵਾ ਠੋਕਿਆ ਹੋਵੇ, ਇਹਨੂੰ ਲੈ ਕੇ 66 ਦੇ ਐਕਟ ਦੇ ਵਿੱਚ ਇਹਨਾਂ ਨੇ ਰੌਲਾ ਪਾਇਆ ਹੋਵੇ, ਜਿਹੜੀਆਂ ਸੋਧਾਂ ਕੀਤੀਆਂ ਗਈਆਂ ਨੇ ਉਹਨਾਂ ਨੂੰ ਬਦਲਣ ਦੀ ਗੱਲ ਕੀਤੀ ਹੋਵੇ, ਇਹੋ ਜਿਹਾ ਕੁਝ ਨਹੀਂ ਹੋਇਆ ਹੈਗਾ। ਤਾਂ ਅੱਜ ਦੇ ਸਮੇਂ ਦੇ ਵਿੱਚ ਇਹੋ ਜਿਹੇ ਸਿਆਸੀ ਲੀਡਰਾਂ ਤੋਂ ਮੋਰਚੇ ਨੂੰ ਖਬਰਦਾਰ ਰਹਿਣਾ ਚਾਹੀਦਾ, ਉਹਨਾਂ ਨੂੰ ਦੂਰ ਰੱਖਣਾ ਚਾਹੀਦਾ। ਅਦਰਵਾਈਜ਼ ਬਿਲਕੁਲ ਇਹ ਸਿਆਸਤ ਦੀ ਗੱਲ ਹੈ, ਜਦੋਂ ਸਿਆਸਤ ਹਰ ਚੀਜ਼ ਡਿਸਾਈਡ ਕਰਦੀ ਆ ਤਾਂ ਵਿਦਿਆਰਥੀਆਂ ਨੂੰ ਸਿਆਸਤ ਦੇ ਵਿੱਚ ਐਕਟਿਵਲੀ ਪਾਰਟੀਸਪੇਟ ਕਰਨਾ ਚਾਹੀਦਾ, ਪਰ ਉਹ ਕਿਸ ਤਰ੍ਹਾਂ ਦੀ ਪੋਲਿਟਿਕਸ, ਉਹ ਭਗਤ ਸਿੰਘ ਹੋਣਾਂ ਦੇ ਵਰਗੀ ਪੋਲਿਟਿਕਸ ਜਿਹੜੀ ਕਹਿੰਦੀ ਹੈ ਵੀ ਤੁਸੀਂ ਆਪਦੇ ਹੱਕਾਂ ਲਈ ਲੜਨਾ ਸਿੱਖੋ, ਤੁਸੀਂ ਇਹਨਾਂ ਸੱਤਾ ਦੇ ਖਿਲਾਫ ਚੁਣੌਤੀ ਬਣਨਾ ਸਿੱਖੋ, ਉਹ ਵਾਲੀ ਪੋਲਿਟਿਕਸ ਵਿੱਚ ਜਾਣਾ ਚਾਹੀਦਾ ਹੈ।
Thank you ਸਾਡੇ ਨਾਲ ਗੱਲਬਾਤ ਕਰਨ ਤੇ ਤੁਸੀਂ ਸੁਣੇ ਅਮਨ ਦੇ ਵਿਚਾਰ, ਕਿਉਂਕਿ ਲਗਾਤਾਰ ਇਹ ਸਟੂਡੈਂਟ ਲੀਡਰ ਨੇ, ਐਕਟਿਵ ਰਹਿੰਦੇ ਨੇ ਤੇ ਲਗਾਤਾਰ ਇਸ ਮੋਰਚੇ ਦੇ ਵਿੱਚ ਵੀ ਡਟੇ ਹੋਏ ਨੇ।
ਬਹੁਤ ਬਹੁਤ ਧੰਨਵਾਦ ਜੀ।
ਮੈਂ ਸੁਨੀਲ ਕੁਮਾਰ, ਕੈਮਰਾ ਪਰਸਨ ਸੁਖਜਿੰਦਰ ਦੇ ਨਾਲ, wishawarta, ਚੰਡੀਗੜ੍ਹ।